ਮਿੱਤਰੋ, ਇਹਨੂੰ ਕਹਿੰਦੇ ਨੇ ਕੁਦਰਤ। ਅਸੀਂ ਜਾ ਰਹੇ ਤੇ ਨਾਭੇ, ਨਾਭੇ ਤੋਂ ਮਤਲਬ ਡਕਾਲੇ ਨੂੰ, ਤੇ ਰਾਹ 'ਚ ਆਹ ਦੇਖੋ, ਬੋਹੜ ਦੇਖੋ ਤੁਸੀਂ, ਕਿਆ ਬਾਤ ਹੈ, ਕਿੰਨੇ ਬੋਹੜ ਨੇ ਆਲੇ ਦੁਆਲੇ ਸਭ ਦੇ ਥੜੀਆਂ ਬਣੀਆਂ ਹੋਈਆਂ ਨੇ। ਤੇ ਬੈਠਣ ਦੀ ਜਗ੍ਹਾ ਦੇਖੋ ਕਿੰਨੀ ਸੋਹਣੀ ਬਣੀ ਹੋਈ ਹੈ ਸਾਰਿਆਂ ਦੇ। ਬੋਹੜ ਦੇਖੋ, 1, 2, 3, 4, 5, 6, 7, 8, 9 ਬੋਹੜ ਨੇ। ਤੁਸੀਂ ਐਂ ਦੇਖੋ ਵੀ ਰਸਤਾ ਵੀ ਕਿੰਨਾ ਸੋਹਣਾ ਲੱਗ ਰਿਹਾ ਤੇ ਬਹੁਤ ਸੋਹਣੀ ਨੇਚਰ ਆ, ਇੱਥੋਂ ਪਤਾ ਲੱਗਦਾ ਕੁਦਰਤ ਦੇ। ਤੇ ਇੱਧਰ ਆ ਮੰਡੀ ਆ ਗਈ, ਇਹ ਕੁਦਰਤ ਦੇ ਰੰਗ ਨੇ, ਕਿੰਨਾ ਸੋਹਣਾ ਨੇਚਰ ਆ। ਵੀਡੀਓ ਬਣਾਉਣ ਦਾ ਮਨ ਕੀਤਾ ਤਾਂ ਕਰਕੇ ਵੀਡੀਓ ਬਣਾਈ ਆ ਵੀ ਬਹੁਤ ਸੋਹਣਾ ਲੱਗ ਰਿਹਾ, ਜਗ੍ਹਾ ਵੀ ਬਹੁਤ ਸੋਹਣੀ ਆ। ਤੇ ਬਾਕੀ ਤੇ ਬੈਠਣ ਬੂਠਣ ਨੂੰ ਗਰਮੀਆਂ 'ਚ ਤਾਂ ਇੱਥੇ ਨਜ਼ਾਰਾ ਹੀ ਆ, ਇੱਕ ਹਿਸਾਬ ਦਾ ਏਸੀ ਵਾਲਾ ਹੀ ਕੰਮ ਆ, ਇਹ ਕੁਦਰਤ ਦਾ ਏਸੀ ਆ। ਤੇ ਮਿੱਤਰੋ, ਜੇ ਚੰਗਾ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਬਾਕੀ ਤੁਹਾਨੂੰ ਮਿਲਾਂਗੇ ਨਵੀਂ ਵੀਡੀਓ ਵਿੱਚ। ਧੰਨਵਾਦ। ਤੇ ਬਾਕੀ ਤੁਸੀਂ ਨੇਚਰ ਦਾ ਆਪੇ ਆਨੰਦ ਮਾਣ ਸਕਦੇ ਹੋ। ਦੇਖੋ, ਕਿਆ ਬਾਤ ਹੈ, ਕੁਦਰਤ ਦੇ ਰੰਗ ਨੇ। ਵਾਹ ਬਈ ਵਾਹ।